ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਾਧੂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ, ਜ਼ਿਲ੍ਹਾ ਫਰੀਦਕੋਟ ਪੈਂਦਾ ਤੇ ਤਹਿਸੀਲ ਸਾਦਕ ਪੈ ਜਾਂਦੀ ਹੈ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤੀਜਾ ਸੂਆ ਗੱਭਣ ਮੱਝ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਜਰੂਰ ਫੋਲੋ ਕਰਿਓ। ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹ ਵੀ ਜਰੂਰ ਫੋਲੋ ਕਰ ਲਿਓ। ਤੇ ਪਹਿਲੀ ਗੱਲ ਦੋਸਤੋ, ਇਹ ਜਿਹੜੀ ਮੱਝ ਦੀ ਤੁਸੀਂ ਸਾਹਮਣੇ ਵੀਡੀਓ ਦੇਖ ਰਹੇ ਆ, ਇਹ ਮੱਝ ਵਿਕਾਊ ਆ ਤੇ ਬਾਕੀ ਜਿੰਨੇ ਪਸ਼ੂ ਆ ਦੋਸਤੋ ਸਾਰੇ ਬਾਈ ਜੀ ਹਰਾਂ ਦੇ ਘਰ ਦੀ ਬਲੱਡ ਲਾਈਨ ਆ। ਇਹ ਮੱਝ ਵੀ ਘਰ ਦੀ ਆ ਤੇ ਸੀਲ ਇੰਨੇ ਕੁ ਜ਼ਿਆਦੇ ਆ ਵੀ ਸਾਰੇ ਪਸ਼ੂ ਬਾਕੀ ਅੰਦਰ ਖੜੇ ਆ ਤੇ ਇਹਨੂੰ ਮੈਂ ਬਾਹਰ ਕੱਢ ਕੇ ਹੁਣ ਵੀਡੀਓ ਬਣਾ ਰਹੇ ਆ ਤੇ ਬਿਲਕੁਲ ਨਹੀਂ ਐਚ ਵੀ ਕਰ ਰਹੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਕੋਈ ਵੀ ਕਿਸੇ ਵੀ ਕਿਸਮ ਦੀ ਇਹਨੂੰ ਕੋਈ ਹੈ ਨਹੀਂ ਗੀ ਇਹੋ ਜੀ 3-5 ਨਹੀਂ ਕਰਨ ਵਾਲੀ ਗੱਲ। ਸੀਲ ਸਲੱਗ ਹੱਦੋਂ ਜ਼ਿਆਦੇ ਬਾਈ ਜੀ। ਤੇ ਡਿਟੇਲ ਆਪਾਂ ਲੈਨੇ ਆ ਬਾਈ ਤੋਂ ਤੇ ਕਰ ਦਿੰਨੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਬਲਕਰਨ ਸਿੰਘ ਹੈ ਜੀ।
ਬਲਕਰਨ ਸਿੰਘ। ਬਲਕਰਨ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਆਪਣਾ ਨੰਬਰ 83606
83606
99313।
99313।
ਹਾਂ।
ਇਹ ਮੱਝ ਬਾਈ ਆਪਣੇ ਘਰ ਦੀ ਹੈ ਜੀ?
ਹਾਂ, ਘਰ ਦੀ ਹੈ ਬਾਈ।
ਤੇ ਕਿੰਨਵਾਂ ਸੂਆ ਸੂੰਦੀ ਹੈ?
ਦੋ ਸੂਏ ਸੂ ਲਈ, ਤੀਜਾ ਸੂਆ ਬਾਈ ਇਹ।
ਤੀਜੇ ਸੂਏ ਲਈ ਗੱਭਣ।
ਹਾਂ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਤਕਰੀਬਨ?
ਲੈਣ ਨੂੰ ਤਾਂ ਬਾਈ 5-6 ਦਿਨਾਂ ਦੇ ਰਹਿੰਦੇ ਇਹਦੇ ਦਿਨ ਲੈ ਜੇ ਭਲਾਂ ਦੀ 8 ਦਿਨ।
ਲਿਖਤੀ ਰੂਪ ਚ 5-6 ਦਿਨ ਰਹਿੰਦੇ ਆ।
ਹਾਂ, ਲਿਖਤੀ ਰੂਪ ਚ।
ਠੀਕ ਹੈ ਜੀ, ਕੋਈ ਇੱਕ ਅੱਧੇ ਦਿਨ ਦਾ ਅੱਗਾ ਪਿੱਛਾ ਵੀ ਹੋ ਸਕਦਾ।
ਹਾਂ, ਅੱਗੇ ਇੱਕ ਅੱਧਾ ਦਿਨ ਵੱਧ ਲੈ ਜਾਂਦੀ ਦਿਨਾਂ ਤੋਂ ਅੱਗੇ ਜਦੋਂ
ਠੀਕ ਹੈ ਜੀ। ਤੇ ਬਾਈ ਕਿੰਨਾ ਕੁ ਦੁੱਧ ਕੱਢਿਆ ਨੇ ਤੁਹਾਡੇ ਕੋਲੇ?
ਬਾਈ ਗਰੰਟੀ ਸ਼ੁਦਾ 13 ਲੀਟਰ ਦੁੱਧ ਅਸੀਂ ਚੋਇਆ, ਜਿਹਦੀ ਗਰੰਟੀ ਦੇ ਸਕਦੇ ਹਾਂ।
ਠੀਕ ਹੈ ਜੀ, ਤੁਹਾਡੇ ਘਰੇ 13 ਲੀਟਰ ਚ ਹੋਇਆ ਤੁਸੀਂ।
ਹਾਂ ਵੀ ਇਹ ਕਹਿਣ ਦੀ ਗੱਲ ਨਹੀਂ, ਇਹ ਗੱਲ ਨਿਬੜੂਗੀ।
ਤੇ ਬਾਈ ਇਹ ਤੁਸੀਂ ਸੀਲ ਦੱਸਦੇ ਸੀ ਬਹੁਤ ਜ਼ਿਆਦੇ ਆ ਤੇ।
ਸੀਲ ਤਾਂ ਬਾਈ ਇੰਨੀ ਕਾ ਵੀ ਆਪਣੇ ਬਾਕੀ ਦੇ ਪਸ਼ੂ ਵੇਲਾ ਅੰਦਰ ਖੜੇ ਆ, ਇਹਨੂੰ ਜਿਵੇਂ ਮਰਜ਼ੀ ਐ ਜਿੱਥੇ ਮਰਜ਼ੀ ਬੰਨ ਲਾ ਕਰ ਲਾ, ਪੋਰਾ ਚ ਵੀ ਨਹੀਂ ਕਰਦੀ।
ਹਾਂਜੀ, ਹਾਂ, ਇਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਇਹ ਗੱਲ ਤਾਂ। ਤੇ ਜੇ ਕੱਲ ਨੂੰ ਮੰਨ ਲਾ ਵੀ ਰੱਬ ਨਾ ਕਰੇ ਜੇ ਬੱਚੇ ਨੂੰ ਕੋਈ ਹੀਮਕੀਮ ਹੁੰਦੀ ਹੈ ਕਿਸੇ ਪਸ਼ੂ ਨੂੰ, ਤੇ ਕਦੇ ਟੀਕਾ ਨਹੀਂ ਬਾਈ ਨੇ ਲਾਇਆ?
ਹਾਂ ਨਾ, ਹਜੇ ਤੱਕ ਬਾਈ ਅਸੀਂ ਟੀਕੇ ਵਾਲੇ ਪਾਸੇ ਨਹੀਂ ਗਏ, ਇਹਦੀ ਛੱਡ ਤੇ ਦੂਜੇ ਪਸ਼ੂਆਂ ਦੇ ਨਹੀਂ ਅਸੀਂ ਗਏ।
ਵਾਹ ਵਾਹ ਬਾਈ ਵਾਹ, ਕਿਸੇ ਦਾ ਵੀ ਨਹੀਂ ਲਾਇਆ ਕਦੇ ਟੀਕਾ।
ਹਾਂ, ਹੁਣ ਉਹ ਇੱਕ ਸਾਡੇ ਪਹਿਲਾਂ ਦਾ ਬੱਚਾ ਮਰ ਗਿਆ ਸੀ ਤੇ ਉਹ ਪਹਾੜੇ ਤੇ ਹੀ ਉਹ ਮਿਲਦੀ, ਪਹਾੜੇ ਤੇ ਹੀ ਇਹ ਪੈ ਜਾਂਦੀ, ਬੱਚਾ ਹੁੰਦਿਆਂ ਵੀ ਪੈ ਜਾਂਦੀ।
ਠੀਕ ਹੈ ਜੀ, ਵਾਹ ਜੀ ਵਾਹ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ।
ਹਾਂ
ਤੀਜੇ ਸੂਏ ਸੂਣਾ, ਸਿੰਗ ਪਿਛਲੇ ਪਾਸਿਓਂ ਅੱਗੇ ਪਾਸੇ ਨੂੰ ਕੁੰਡੇ ਆ, ਗ੍ਰੇਡਡ ਮੱਝ ਆ ਦੋਸਤੋ, ਜਿਵੇਂ niliravi ਕ੍ਰਾਸ ਹੋ ਜਾਂਦੀ ਹੈ ਨਾ, ਇਸ ਤਰ੍ਹਾਂ ਹੈ। ਤੇ ਸੀਲ ਸਲੱਗ ਸਾਰੇ ਪਸ਼ੂ ਬਾਈ ਦੇ ਅੰਤਾਂ ਦੇ ਆ।
ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦਾ, ਨਹੀਂ ਤਾਂ ਹੋਰ ਕਿਸੇ ਬੰਦੇ ਨੂੰ ਪਸ਼ੂ ਐ ਨਾਲ ਬਹਿਣ ਨਹੀਂ ਦਿੰਦਾ। ਬੱਚਿਆਂ ਵਾਲੇ ਘਰੇ ਦੋਸਤੋ ਸਿਫਾਰਿਸ਼ ਕਰਦੇ ਹਾਂ ਅਸੀਂ ਇਹੋ ਜਿਹੇ ਪਸ਼ੂਆਂ ਨੂੰ ਵੀ ਤੁਸੀਂ ਰੱਖਣ 'ਚ ਬਿਹਤਰ ਰਹੂਗਾ, ਕਿਉਂਕਿ ਛੋਟੇ ਬੱਚੇ ਜਿਵੇਂ ਮਰਜ਼ੀ ਖੇਡਦੇ ਫਿਰਨ ਇਹੋ ਜਿਹੇ ਪਸ਼ੂਆਂ ਦੇ ਥੱਲੇ ਤੇ ਕੋਈ ਡਰ ਡੁੱਕਰ ਵਾਲੀ ਗੱਲ ਨਹੀਂ ਹੁੰਦੀ। ਤੇ ਬਾਈ ਜੀ ਇੱਕ ਪਾਸੋਂ ਨਾ ਥੋੜੀ ਜਿਹੀ ਬਾਈ ਆਪਾਂ ਨੂੰ ਬਹਿਣੀ ਵਾਲੇ ਪਾਸੋਂ ਥੋੜੀ ਜਿਹੀ ਉੱਚੀ ਲੱਗਦੀ ਹੈ, ਉਹਦੀ ਕੋਈ ਗਾਰੰਟੀ ਸ਼ੁਦਾ ਇਹ?
ਹਾਂ ਬਾਈ, ਜੇ ਕੋਈ ਥਣ ਥੁਣ ਘੱਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਬੰਦਾ ਘਰੇ ਲਈ ਆ ਕੇ ਵੀ ਸਾਨੂੰ ਮੋੜ ਸਕਦਾ ਜੇ ਥਣ ਘੱਟ ਹੋਵੇ।
ਵਾਹ ਜੀ ਵਾਹ। ਲਓ ਵੀ ਮਿੱਤਰੋ, ਇੰਨੀ ਗਾਰੰਟੀ ਕੋਈ ਨਹੀਂ ਦਿੰਦਾ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ।
ਹਾਂ, ਦੁੱਧ ਦੀ।
ਉਹ ਬਾਈ ਮੈਂ ਆਫ ਕੈਮਰਾ ਬਾਈ ਤੋਂ ਪੁੱਛਿਆ ਸੀਗਾ, ਬਾੜੀ ਜੀ ਥੋੜੀ ਜੀ ਹੈਗੀ ਆ, ਬਾਹਲੀ ਨਹੀਂ ਗੀ, 19 20 ਵੀ ਨਹੀਂ ਗੀ, ਜਮਾਂ ਹੀ ਮਾੜੀ ਜੀ ਆ।
ਹਾਂ, ਉਹਦੀ ਆਪਣੀ ਗਾਰੰਟੀ ਹੋਊ ਜੇ ਦੁੱਧ ਘਟੂਗਾ।
ਤੇ ਬਾਈ ਦੀ ਇਹ ਫੁੱਲ ਗਾਰੰਟੀ ਹੈ ਚੁਆਈ ਦੀ। ਤੇ ਤੋਰ ਕੇ ਤੁਹਾਨੂੰ ਇਹ ਦਿਖਾਉਣੇ ਆ। ਲਓ ਵੀ ਸੱਜਣੋ, ਹਰ ਪੱਖ ਤੋਂ ਤੁਹਾਨੂੰ ਮੱਝ ਦਿਖਾਤੀ ਆ। ਹਫ਼ਤਾ ਕੁ ਸੂਣ ਦਾ ਤਕਰੀਬਨ ਰਹਿੰਦਾ। ਪਿਆ ਦੇ ਪਾਣੀ ਪੀ ਲੈਂਦੇ ਜੇ ਪੀਂਦੀ ਆ। ਸੋ ਦੋਸਤੋ
ਐਵੇਂ ਸੀਲ ਤਾਂ ਇੰਨੀ ਕਾ ਯਾਰ, ਐਂ ਖੜੀ ਹੋਈ
ਘਰੇਲੂ ਪਰਿਵਾਰ ਆ, ਜ਼ਿਮੀਂਦਾਰ ਪਰਿਵਾਰ ਕੋਲੇ ਇਹ ਮੱਝ ਆ ਦੋਸਤੋ। ਹੋਰ ਵੀ ਪਸ਼ੂ ਬਾਈ ਦੇ ਜਮਾਂ ਸੀਲ ਸਲਾਗਾ ਸਾਰੇ। ਇਹ ਰਵਾ ਹੀ ਬਾਈ ਹਰਾਂ ਦਾ ਪੁਰਾਣਾ ਹੈ।
ਆ ਲੈ, ਐਂ ਠਾਲ ਦੇ ਕੋਲ।
ਆਹ ਦੇਖ ਸਕਦੇ ਹੋ ਤੁਸੀਂ, ਸੀਲ ਸਲੱਗ ਦੀ ਬਾਈ ਕਹਿੰਦਾ ਵੀ ਇੰਨੀ ਕੁ ਗਾਰੰਟੀ ਆ। ਲੈ ਚਲੋ ਉੱਥੇ ਹੀ ਬੰਨ੍ਹ ਦਿਓ ਬਾਈ ਜੀ। ਲਓ ਵੀ ਮਿੱਤਰੋ, ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾਤਾ ਚੰਗੀ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਸਾਰਾ ਹਵਾਨਾ ਤੁਹਾਨੂੰ ਚੰਗੀ ਤਰ੍ਹਾਂ ਦਿਖਾਤਾ, ਪਿੱਠ ਪੁੜਾ ਵੀ ਦਿਖਾਤਾ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਫਿਰ ਆਪਾਂ ਇਹਦਾ?
ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ ਕਰਾ ਲਾ, ਆਪਾਂ ਗੱਲ ਮੁੱਲ ਨਹੀਂ, ਗੱਲ ਦੇਣ ਵਾਲੀ ਕਰਨੀ ਆ।
ਠੀਕ ਹੈ ਜੀ, ਠੀਕ ਹੈ ਜੀ।
1,05,000 ਰੁਪਏ ਦੀ ਆਪਾਂ ਦੇਣੀ ਆ।
ਵਾਹ ਬਾਈ ਵਾਹ, ਕਿਆ ਬਾਤ ਹੈ।
ਐਵੇਂ ਮੁੱਲ ਤੈਨੂੰ 1 20 15 ਕਰੀਏ ਉਹਦਾ ਫਾਇਦਾ ਨਹੀਂ।
ਸਹੀ ਹੈ ਬਾਈ, ਸਿੱਧੀ ਜੀ ਗੱਲ ਆ, ਕੋਈ ਹਲਾ ਨਹੀਂ ਵਲਿਆ।
ਕਿਉਂ ਆਪਾਂ ਕੋਈ ਵਪਾਰ ਤਾਂ ਹੈ ਨਹੀਂ, ਆਪਣਾ ਤਾਂ ਘਰ ਦਾ ਹੀ ਸੌਦਾ।
ਠੀਕ ਹੈ ਜੀ, ਲਓ ਵੀ
ਘਰ ਦੇ ਪਸ਼ੂ ਜਗ੍ਹਾ ਨਾ ਹੋਣ ਕਰਕੇ ਵੇਚਦੇ ਆ, ਪਸ਼ੂ ਡੰਗਰ ਹੋ ਗਏ ਜ਼ਿਆਦਾ।
ਠੀਕ ਹੈ ਜੀ, ਸਹੀ ਗੱਲ।
ਹਾਂ।
ਲਓ ਵੀ ਮਿੱਤਰੋ, 1,05,000 ਬਾਈ ਨੇ ਮੁੱਲ ਕੀਤਾ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਬਾਈ ਕਹਿੰਦਾ ਵੀ ਕੋਈ ਜ਼ਿਆਦੇ ਖੱਬਾ ਸੱਜੀ ਵਾਲੀ ਗੱਲ ਨਹੀਂ ਵੀ ਆਪਾਂ ਮੰਗੇ ਓਨੇ ਕੀ ਆ, ਕੋਈ ਜ਼ਿਆਦੇ ਮਾੜਾ ਮੋਟਾ ਮਾਨਤਾ ਨਹੀਂ ਹੋਊਗਾ। ਤੇ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਇਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।